ਦੇ ਕੁੜੀ, ਇਹ ਗੱਲ ਸੁਣਨੇ ਵਾਲੀ ਹੈ ਜੀ। ਫਟਾਫਟ ਉਹ ਗਿਆ ਜੀ, ਜਿਹੜੇ ਘੜੇ ਦੇ ਵਿੱਚ ਕੁੜੀ ਪਾਈ ਹੋਈ ਸੀ, ਫਟਾਫਟ ਉੱਥੋਂ ਕੁੜੀ ਕੱਢੀ, ਕੁੜੀ ਨੂੰ ਸਾਂਭਿਆ, ਉਸ ਦਾ ਪਾਲਣ ਪੋਸ਼ਣ ਕੀਤਾ, ਕੁੜੀ ਨੂੰ ਪੜਾਇਆ ਲਿਖਾਇਆ, ਵੱਡੀ ਕੀਤਾ, ਵਿਆਹ ਕੀਤਾ। ਵਿਆਹ ਤੋਂ ਬਾਅਦ
ਜਿਨ੍ਹਾਂ ਨੇ ਇਦਾਂ ਦੀ ਗੱਲ, Social Welfare Association Punjab India, ਸਾਰੇ ਹੀ ਸਾਡੀਆਂ ਭੈਣਾਂ ਦੇ ਸਹਿਯੋਗ ਦੇ ਨਾਲ ਸਾਰੇ ਪਹੁੰਚੇ ਆ। ਮੇਰੇ ਨਾਲ ਆਏ ਨੇ ਸਾਡੇ ਸਤਪਾਲ ਸਿੰਘ ਜੀ ਬੀਜਾ, ਸਾਡੇ ਕੌਮੀ ਪ੍ਰਧਾਨ ਇਸਤਰੀ ਵਿੰਗ ਚੰਡੀਗੜ੍ਹ ਤੋਂ, ਮੈਡਮ ਰਜਿੰਦਰ ਕੌਰ ਪਨਾਗ ਜੀ, ਚੇਅਰਪਰਸਨ ਪੰਜਾਬ ਇਸਤਰੀ ਵਿੰਗ, ਮੈਡਮ ਗੁਰਜੀਤ ਕੌਰ ਜੀ ਖੰਨਾ।
ਗੁਰਮੀਤ ਸਿੰਘ ਜੀ ਜਰਗੜੀ ਤੋਂ ਤੇ ਭੁਪਿੰਦਰ ਸਿੰਘ ਸਰਾਂ ਜੀ ਪਹੁੰਚੇ ਨੇ।
ਜੀ ਤਾੜੀਆਂ।
ਤੈਨੂੰ ਜੱਟੀ ਹੋਰ ਚਾਹੀਦਾ ਕੀ ਦੱਸ ਵੇ? ਅੱਗ ਬੜਿਆਂ ਦੇ ਕਾਲਜੇ ਮਚਾ ਕੇ ਆਈ ਸੀ, ਪੋਲੇ ਪੋਲੇ ਪੱਬ ਮੈਂ ਟਕਾ ਕੇ ਆਈ ਸੀ ਵੇ, ਵੰਗ ਟੁੱਟ ਗਈ ਚੋਬਰਾ। ਉਹ ਬੜੇ ਚਾਵਾਂ ਨਾਲ ਨਖਰੇ ਚੜਾ ਕੇ ਆਈ ਸੀ ਵੇ, ਵੰਗ ਟੁੱਟ ਗਈ ਚੋਬਰਾ। ਵੇ ਆਪਦਾ ਤੰਦੂਰ ਵਾਂਗੂ ਫਿਰੇ ਰੰਗ ਗੋਰਾ ਵੇ, ਕੁੜੀ ਕਰੇ ਨਾ ਤੈਨੂੰ ਫਰਕ ਨਹੀਂ ਭੋਲਾ ਵੇ। ਭਾਬੀ ਨੂੰ ਬਹਾਨਾ ਕੋਈ ਲਾ ਕੇ ਆਈ ਸੀ, ਝਾਂਜਰਾਂ ਵੀ ਅੱਡੀਆਂ ਚਲਾ ਕੇ।
ਕਰ ਲੋ ਘਰ ਮੇਰੇ ਹੱਥ ਨਾ ਕਦੇ ਕੈ ਨਾ ਬੰਦਾ ਨਹੀਂ ਹੈਗਾ, ਨਾ ਤੇਰਾ ਸਿਰ ਕੱਟਣਾ, ਨਾ ਮੈਂ ਉਹਨਾਂ ਦਾ ਕੱਟਣਾ।
ਦੀ ਗੱਲ ਨਹੀਂ ਹੈ। ਸੋ ਮੈਂ ਇਹੀ ਉਮੀਦ ਕਰਦਾ ਹਾਂ ਕਿ ਜਿਹੜਾ ਆਪਣਾ
ਥੋੜੇ ਥੋੜੇ ਨਾਲ ਹੋ ਜਾਓ ਵੀਰੇ, ਉਰੇ ਆ ਜਾ। ਦੇਖੋ ਜੀ ਇੱਧਰ ਸਰਪੰਚ ਸਾਹਿਬ, ਵੀਰ ਜੀ ਨਾਲ ਹੋ ਜਾਓ ਥੋੜੇ ਥੋੜੇ। ਸਾਹਮਣੇ ਦੇਖਿਓ ਜੀ ਇੱਧਰ। ਓਕੇ ਜੀ।
ਐਂਡ ਰੱਖ ਕੋਈ ਇਤਰਾਜ਼ ਨਹੀਂ, ਮੈਂ ਟੌਰ ਟੱਪਾ ਐਂਡ ਰੱਖ ਕੋਈ ਇਤਰਾਜ਼ ਨਹੀਂ, ਵੈਰੀਆਂ ਤੇ ਹਿੰਡ ਰੱਖ
ਸਾਡੇ ਸਰਪੰਚ ਕਮਲਜੀਤ ਕੌਰ ਜੀ ਬੀਜਾ ਤੋਂ ਕੋਠੇ ਤੋਂ,
ਅੱਖ ਵਾਲਿਆ।
ਸਾਰੇ ਸਰਪੰਚ ਸਾਹਿਬ, ਸਰਪੰਚ ਸਾਹਿਬਾਨ ਨੂੰ।
ਆਉਂਦੀ ਜਾਂਦੀ।
ਜੋਰੋ ਜੋਰ ਲੱਗੀਆਂ ਮੇਰੇ ਮਾਪਿਆਂ ਦੇ ਪਿੰਡ ਦੀਆਂ, ਜੋਰ ਲੱਗੀਆਂ ਮੇਰੇ ਮਾਪਿਆਂ ਦੇ ਪਿੰਡ ਦੀਆਂ, ਜੋਰ ਲੱਗੀਆਂ। ਨਿੱਕੀ ਜਿਹੀ ਬੱਦਲੀ ਬੱਦਲਾਂ ਚੋਂ ਨਿਕਲੀ, ਨਿੱਕੀ ਜਿਹੀ ਬੱਦਲੀ।
ਸਰ, ਹੋ ਜਾਓ ਨਾਲ ਜੀ। ਸਾਹਮਣੇ ਦੇਖਿਓ ਜੀ, ਇੱਧਰ ਦੇਖਿਓ ਜੀ।
ਜੇ ਧੀਆਂ ਹੀ ਨਹੀਂ ਹੋਣਗੀਆਂ ਤੇ ਮੁੰਡਿਆਂ ਦੀ ਲੋਹੜੀ ਕੌਣ ਪਾਊ? ਬੱਲੇ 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 ਚਾਚੀ।
ਦਵਿੰਦਰ ਸਿੰਘ ਰਵੀ ਜੀ ਸਨਮਾਨ ਪ੍ਰਾਪਤ ਕਰਨ ਜੀ ਦਵਿੰਦਰ ਸਿੰਘ। ਢੋਲ ਢੋਲ ਲਾ ਕੇ ਖੋਲੋ। ਢੋਲ ਦੀ ਢੋਲ।
ਹੱਟੀ ਜੋ ਨੀ ਪਿੱਛੇ ਲੈਣਾ, ਤੁਹਾਨੂੰ ਦੱਸਿਆ ਨੀ ਗਿੱਧਾ ਕਿਵੇਂ ਪਾਈਦਾ। ਹੱਟੀ ਜੋ ਨੀ ਪਿੱਛੇ। ਬੋਲੀ ਤੇ ਬੋਲੀ ਜਦੋਂ ਚੱਕਦੀਆਂ ਸਾਲੀਆਂ, ਤੜ ਤੜ ਗਿੱਧੇ ਵਿੱਚ ਵੱਜਦੀਆਂ ਤਾੜੀਆਂ। ਹਾਏ ਦੇ ਕੇ ਗਿੱਧੇ ਵਿੱਚ ਗੇੜਾ, ਕਿਵੇਂ ਪੱਟੀ ਦਾ ਏ ਵੇੜਾ, ਕਿਵੇਂ ਤੇ ਤੇ ਪਸੀਨਾ
ਨੱਕ ਤੋਂ ਨੀ ਗਿਰਦਾ, ਉਂਝ ਵੇ ਤੂੰ ਗਲੇ ਵਿੱਚ ਚਾਂਦੀ ਪਾਈ ਫਿਰਦਾ। ਸੋਹਣਿਆ ਵੇ, ਗੁੱਸਾ ਤੇਰਾ ਨੱਕ ਤੋਂ ਨੀ ਗਿਰਦਾ, ਉਂਝ ਵੇ ਤੂੰ ਗਲੇ ਵਿੱਚ ਚਾਂਦੀ ਪਾਈ ਫਿਰਦਾ। ਵੇ ਦਿਲ ਬੜਾ ਕਰੇ ਨਾਰ ਦਾ, ਕਰੇ ਨਾਰ ਦਾ, ਤੇਰੇ ਨਾਲ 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 ਨਾਲ।
ਸਰਦਾਰ ਜੀ ਮਦਨ, ਸਮੁੱਚੀ team human rights welfare association ਤੇ ਸਰਪੰਚ ਸ਼੍ਰੀਮਤੀ ਜਗਦੀਪ ਜੀ ਕੌਰ, ਸਮੂਹ ਪੰਚਾਇਤ ਵੱਲੋਂ ਨਗਰ ਬਹੁਤ ਧੰਨਵਾਦ ਕੀਤਾ ਜਾਂਦਾ ਹੈ ਤੇ ਪਰਮਾਤਮਾ ਨਾਲ ਚੜ੍ਹਦੀ ਕਲਾ ਬਖਸ਼ਣ। ਤੇ ਬਾਬਾ ਜੀ ਦਿੱਲੀ ਤੋਂ, ਦੇਖੋ, ਦਿੱਲੀ ਤੋਂ ਪਹੁੰਚੇ ਨੇ, ਬਹੁਤ ਸਤਿਕਾਰ ਵਾਲੀ ਗੱਲ ਹੈ ਜੀ। ਬਹੁਤ ਉਹਨਾਂ ਦਾ ਦਿਲਾਂ ਦੇ ਗਹਿਰਾਈ ਤੋਂ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਜੀ। ਤੇ ਇਹਨਾਂ ਦੇ ਨਾਲ ਸਮੁੱਚੇ ਪੰਜਾਬ ਸਾਡਾ ਰੰਗਲਾ ਪੰਜਾਬ ਅੱਜ ਢੋਲ ਦੇ ਟਕੇ ਦੇ ਉੱਪਰ ਬੋਲੀਆਂ ਪਾ ਕੇ, ਗਿੱਧਾ ਪਾ ਕੇ।
ਕੋਈ ਨਹੀਂ, ਦੇਖ ਲੈਂਦੇ ਫਿਰ ਤੁਸੀਂ ਮੰਡੀ ਉੱਤਰ ਜਾਓ, ਫਿਰ ਟੈਂਪੂ ਲੈ ਕੇ ਉਹੀ ਰੇੜੀ ਰੇੜੀ ਤੇ ਫੋਨ ਗੱਲ ਕਰਿਓ ਸੀ ਅਜੇ। ਚਲੋ ਹੋ ਆਪਣੇ ਤੇ ਚਲੋ। ਬੇਟਾ, ਰੁਕ ਜਾ ਇੱਕ ਮਿੰਟ।
ਆਉਂਦੀ ਬੋਹੜ ਦੀ ਛਾਵੇਂ ਨੀ ਕਾਲੀ ਕਾਲੀ ਪੈਰ ਪੱਟ ਲੈ।
ਰੰਗਲਾ ਚਰਖਾ ਖੁੰਝੇ ਲੱਗਾ, ਪੂਣੀਆਂ ਦੇਣ ਦਹਾਈਆਂ ਜੀ। ਅੱਜ ਉਹਨਾਂ ਨੂੰ ਆਵਾਜ਼ ਕੀਤਾ ਤਾਂ ਪੁਰਾਣੀ ਵਿਰਾਸਤ ਨੂੰ।
ਵਾਹਿਗੁਰੂ ਜੀ ਕੀ ਫਤਿਹ। ਅੱਜ ਹਿਊਮਨ ਰਾਈਟ ਸੰਸਥਾ ਵੱਲੋਂ ਸਾਡੇ ਮਦਨ ਜੀ, ਜਿਹੜੇ ਅੱਜ ਮੈਂ ਕਹਿ ਸਕਦਾ ਵੀ ਖੰਨੇ ਦੀ ਉਹ ਸ਼ਾਨ ਬਣ ਚੁੱਕੇ ਨੇ ਵੀ ਜੋ ਖੰਨੇ ਲਈ ਕਰ ਰਹੇ ਨੇ, ਭਾਵੇਂ ਉਹ ਕੋਈ ਸਮਾਜ ਭਲਾਈ ਦਾ ਕੰਮ ਹੋਵੇ, ਭਾਵੇਂ ਆ ਸੱਭਿਆਚਾਰ ਦਾ ਕੰਮ ਹੋਵੇ, ਭਾਵੇਂ ਉਹ ਮੈਡੀਕਲ ਖੇਤਰ 'ਚ ਕੰਮ ਹੋਵੇ, ਭਾਵੇਂ ਉਹ ਕਿਸੇ ਦਬੇ ਕੁਚਲੇ ਦੀ ਆਵਾਜ਼ ਬੁਲੰਦ ਕਰਨੀ ਹੋਵੇ, ਭਾਵੇਂ ਕੋਈ ਧਾਰਮਿਕ ਕੰਮ ਹੋਵੇ, ਇਹਨਾਂ ਵੱਲੋਂ ਜਿਹੜਾ ਇਹ ਸ਼ਹਿਰ ਵਿੱਚ, ਸਾਡੇ ਇਲਾਕੇ ਵਿੱਚ ਇਹ ਉਪਰਾਲਾ ਕੀਤਾ ਜਾ ਰਿਹਾ ਹੈ, ਇਹ ਬਹੁਤ ਵਧਾਈ ਦੇ ਪਾਤਰ ਨੇ। ਮੈਂ ਵੀ ਆਪਣੇ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਆਪਣੇ ਸ਼ਹਿਰ ਵਾਸੀਆਂ ਵੱਲੋਂ ਵੀ, ਇਲਾਕਾ ਵਾਸੀਆਂ ਵੱਲੋਂ ਵੀ, ਜਿਹੜੇ ਅੱਜ ਅੱਜ ਏਡਾ ਵੱਡਾ ਸਾਡੇ ਵਿਰਾਸਤ, ਜਿਹੜੀ ਸਾਡਾ ਵਿਰਸਾ ਅਲੋਪ ਹੁੰਦਾ ਜਾ ਰਿਹਾ ਹੈ, ਜਿਹਨੂੰ ਇਹਨਾਂ ਨੇ ਦੁਬਾਰਾ ਅੱਜ ਲੋਕਾਂ ਸਾਹਮਣੇ ਰੱਖਣ ਲਈ ਜਿਹੜਾ ਇਹ ਤਹੱਈਆ ਕੀਤਾ ਹੈ, ਕਿਉਂਕਿ ਇਸ ਤੋਂ ਪਿਛਲੇ ਸਾਲ ਇਹੀ ਸੇਮ ਇੱਕ ਵਿਰਸਾ ਪੰਜਾਬ ਦਾ ਦਿਖਾਇਆ ਸੀ ਇਹਨਾਂ ਨੇ ਪਿੰਡ ਕਲਾਲ ਮਾਜਰੇ ਦੇ ਵਿੱਚ, ਜਿੱਥੇ ਸਾਰਾ ਪੀਂਘਾਂ ਪਾ ਕੇ ਸਾਰਾ ਗਿੱਧਾ, ਇਸ ਤਰ੍ਹਾਂ ਦਾ ਸਾਡਾ ਪੁਰਾਣਾ ਵਿਰਸਾ, ਪੁਰਾਣਾ ਪੰਜਾਬ ਦੇਖਣ ਨੂੰ ਮਿਲਦਾ ਸੀ। ਅੱਜ ਵੀ ਉਹ ਜਿਹੜਾ ਇਹ ਉਪਰਾਲਾ ਇਹਨਾਂ ਵੱਲੋਂ ਕੀਤਾ ਗਿਆ ਹੈ, ਇਹ ਬਹੁਤ ਹੀ ਸ਼ਲਾਘਾਯੋਗ ਉਪਰਾਲਾ ਹੈ। ਇਹਨੂੰ ਦੇਖੋ, ਅੱਜ ਆਪਾਂ ਬਿਲਕੁਲ ਵੀ ਇਸ ਚੀਜ਼ ਨੂੰ ਐਵੇਂ ਨਾ ਕਹੀਏ, ਐਵੇਂ ਨਹੀਂ ਸੋਚਣਾ, ਇਹ ਛੋਟਾ ਛੋਟਾ ਕੰਮ ਨਹੀਂ ਹੈਗਾ, ਇਹ ਇਹ ਬਹੁਤ ਵੱਡਾ ਕੰਮ ਹੈ ਔਰ ਇਹਦੇ ਪਿੱਛੇ ਬਹੁਤ ਵੱਡੀਆਂ, ਅੱਜ ਸਾਡੇ ਤੇ ਜਿਹੜਾ ਪੱਛਮੀ ਸੱਭਿਆਚਾਰ ਭਾਰੂ ਹੋ ਚੁੱਕਿਆ ਹੈ, ਬਹੁਤ ਵੱਡੀਆਂ ਇਹ ਸਾਜ਼ਿਸ਼ਾਂ ਨੇ ਜਿਹੜੀਆਂ ਕਿ ਅੱਜ ਅਸੀਂ ਆਪਣਾ ਵਿਰਸਾ ਭੁੱਲਦੇ ਜਾ ਰਹੇ ਹਾਂ। ਉਹ ਤਾਕਤਾਂ, ਦੇਸ਼ ਵਿਰੋਧੀ ਜਿਹੜੀਆਂ ਤਾਕਤਾਂ ਨੇ, ਅੱਜ ਸਾਡੇ ਵਿਰਸੇ ਅੱਜ ਸਾਡੇ ਤੋਂ ਖੋਹ ਰਹੀਆਂ ਨੇ। ਇਸ ਲਈ ਅੱਜ ਸਾਨੂੰ ਬਹੁਤ ਜ਼ਿਆਦਾ ਲੋੜ ਹੈ ਮਦਨ ਜੀ, ਇਹ ਜ਼ਰੂਰੀ ਨਹੀਂ ਤੀਆਂ 'ਚ ਹੀ ਕਰਾਉਣ ਦੀ ਲੋੜ ਹੈ, ਇਹ ਹਰ ਮਹੀਨੇ ਕਰਾਉਣ ਦੀ ਲੋੜ ਹੈ। ਔਰ ਮੈਂ ਆਪਣੇ ਮਾਤਾ ਪਿਤਾ ਜਿਹੜੇ ਬੈਠੇ ਨੇ, ਆਪਣੇ ਬੱਚਿਆਂ ਨੂੰ, ਕਿਉਂਕਿ ਦਾਸ ਭਾਵੇਂ ਇੱਕ ਨਿਮਾਣਾ ਜਿਹਾ ਹੈ, ਪਰ ਮੈਂ ਅੱਧਾ ਵਰਲਡ ਵੀ ਘੁੰਮਿਆ ਹੋਇਆ ਔਰ ਮੈਂ ਵੱਡੇ ਸ਼ਹਿਰਾਂ 'ਚ ਵੀ ਘੁੰਮਦਾ। ਸਭ ਤੋਂ ਵੱਧ ਮੈਨੂੰ ਕਹਿਣ ਲੱਗੇ ਬੜੀ ਸ਼ਰਮ ਆਉਂਦੀ ਹੈ, ਜੋ ਹਾਲਾਤ ਅਸੀਂ ਆਪਣੇ ਪੰਜਾਬੀ ਬੱਚਿਆਂ ਦੇ ਦੇਖ ਰਹੇ ਹਾਂ, ਉਹ ਕਹਿਣੇ ਮੇਰੇ ਤੋਂ ਬੋਲ ਬੋਲ ਨਹੀਂ ਹੁੰਦੇ ਪਏ, ਉਹ ਸਭ ਤੋਂ ਮਾੜੇ ਸਾਡੇ ਪੰਜਾਬੀ ਬੱਚਿਆਂ ਦੇ ਨੇ। ਇਸ ਕਰਕੇ ਅੱਜ ਸਾਨੂੰ ਲੋੜ ਹੈ ਆਪਣੇ ਬੱਚਿਆਂ ਨੂੰ ਜਦੋਂ ਆਪਾਂ ਇੱਥੋਂ ਪੜ੍ਹਾਉਣ ਲਈ ਭਾਵੇਂ ਚੰਡੀਗੜ੍ਹ ਭਾਵੇਂ ਦਿੱਲੀ ਭੇਜਦੇ ਹਾਂ, ਉਹਨਾਂ ਨੂੰ ਇਹ ਸੰਸਕਾਰ ਦੇ ਕੇ ਭੇਜੋ। ਅੱਜ ਅਸੀਂ ਦੇਖ ਰਹੇ ਹਾਂ, ਕਿਉਂਕਿ ਸਾਡਾ ਇਹ ਪ੍ਰੋਫੈਸ਼ਨ ਕੀਤਾ, ਅਸੀਂ ਅਖਬਾਰਾਂ, ਅਸੀਂ ਲੋਕਾਂ ਦੀ ਗੱਲ ਸਾਡੇ ਕੋਲ ਸਭ ਤੋਂ ਪਹਿਲਾਂ ਆਉਂਦੀ ਹੈ। ਔਰ ਇਹ ਅੱਜ ਇੱਕ ਬਹੁਤ ਚਿੰਤਾ ਦਾ ਵਿਸ਼ਾ ਹੈ, ਕਿਉਂਕਿ ਅਸੀਂ, ਮੈਂ ਤੁਹਾਨੂੰ ਬਾਰ-ਬਾਰ ਕਹਿ ਰਿਹਾ, ਤੁਸੀਂ ਮੋਹਾਲੀ ਜਾਓ, ਚੰਡੀਗੜ੍ਹ ਜਾਓ, ਤੁਹਾਨੂੰ ਇਹ ਚੀਜ਼ਾਂ, ਕਿਉਂਕਿ ਸਾਡੀਆਂ ਹੀ ਧੀਆਂ ਭੈਣਾਂ ਨੇ, ਉਹ ਸਾਡੀਆਂ ਹੀ ਬੇਟੀਆਂ ਨੇ। ਇਸ ਕਰਕੇ ਮੈਂ ਮਾਂ-ਬਾਪ ਨੂੰ ਬੇਨਤੀ ਹੱਥ ਜੋੜ ਕੇ ਕਰਦਾ ਵੀ ਸ- ਉਹਨਾਂ ਦੇ ਵਿੱਚ ਬਚਪਨ ਦੇ ਵਿੱਚ ਦਿਮਾਗ ਦੇ ਵਿੱਚ ਇਹ ਗੱਲਾਂ ਫਿੱਟ ਕਰ ਦਿਓ, ਆਪਣਾ ਕਲਚਰ, ਆਪਣਾ ਪਹਿਰਾਵਾ ਦੇਖੋ ਇਹ ਬਿਲਕੁਲ ਨਹੀਂ ਛੱਡਣਾ ਬੱਚਿਆਂ ਨੂੰ। ਇਹ ਬਾਰ-ਬਾਰ ਮੇਰੀ ਪੁਰਜੋਰ ਬੇਨਤੀ ਹੈ, ਕਿਉਂਕਿ ਜੇ ਅਸੀਂ ਆਪਣੇ ਬੱਚਿਆਂ ਨੂੰ ਸ਼ੁਰੂ ਤੋਂ ਆਪਣੇ ਸੰਸਕ੍ਰਿਤੀ, ਆਪਣੇ ਸੱਭਿਆਚਾਰ, ਆਪਣੇ ਵਿਰਸੇ ਦੇ ਬਾਰੇ ਸਮਝਾਵਾਂਗੇ, ਬਿਲਕੁਲ ਉਹ ਕਦੇ ਵੀ ਉੱਥੇ ਜਾ ਕੇ ਕਿਸੇ ਦੇ, ਕਿਉਂਕਿ ਜਿਹੜੀ ਸਾਡੇ ਬੱਚਿਆਂ ਨੂੰ ਵਰਗਲਾ ਕੇ ਉਧਰਲੇ ਪਾਸੇ ਲੈ ਕੇ ਜਾਂਦੇ ਨੇ। ਇਸ ਕਰਕੇ ਮਦਨ ਜੀ, ਤੁਸੀਂ ਇਸ ਚੀਜ਼ ਦਾ ਵੀ ਬਿਲਕੁਲ, ਭਾਵੇਂ ਸਾਨੂੰ ਕੋਈ ਜੋ ਇਹ ਦੇਖੋ, ਅੱਜ ਜਿਹੜੀਆਂ ਤੀਆਂ ਦੇ ਤਿਉਹਾਰ ਨੇ ਪੈਲਸਾਂ 'ਚ ਮਨਾਏ ਜਾ ਰਹੇ ਨੇ, ਇਹ ਕੋਈ ਗੱਲ ਨਹੀਂ ਹੈ, ਇਹ ਤਾਂ ਇੱਕ ਆਪਾਂ ਫਾਰਮੈਲਿਟੀਆਂ ਕਰ ਰਹੇ ਹਾਂ। ਤੇ ਇਸ ਕਰਕੇ ਕੋਈ ਵੀ ਇਹ ਇਸ ਚੀਜ਼ ਨੂੰ ਤੁਸੀਂ ਜਿਹਦੇ ਰਿਜ਼ਲਟ ਸਾਹਮਣੇ ਆਣ, ਕਿਉਂਕਿ ਮੈਂ ਹਮੇਸ਼ਾ ਸਟੇਜਾਂ ਤੇ ਗੱਲਾਂ ਕਰਦਾ, ਗੱਲ ਉਹ ਕਰੋ ਚਾਹੇ ਕਿਸੇ ਨੂੰ ਚੁੱਭੇ, ਕੋਈ ਗੱਲ ਨਹੀਂ, ਸਾਡਾ ਕੰਮ ਹੀ ਲੋਕਾਂ ਨੂੰ ਜਾਗਰਤ ਕਰਨਾ ਹੈ। ਮੈਂ ਸ਼ੁਰੂ ਤੋਂ ਸਤਾਈ ਸਾਲ ਹੋ ਗਏ ਆਪਣੀ ਨਿਰਪੱਖ ਪੱਤਰਕਾਰਤਾ ਕਰ ਰਿਹਾ, ਤੇ ਉਹੀ ਮੈਨੂੰ ਹੁਣ ਵੀ ਤੁਹਾਡੇ ਤੇ ਉਮੀਦ ਹੈ, ਜੇ ਇਹ ਬੀੜਾ ਚੱਕਿਆ ਨਾ ਤਾਂ ਇਹਦੇ ਸਾਰਥਕ ਜਿਹੜੇ ਸਿੱਟੇ ਨਿਕਲਣ, ਲੋਕਾਂ ਦੇ ਘਰ ਘਰ ਜਾ ਕੇ ਜਿਹੜੀ ਅੱਜ ਸਾਡੀ ਨੌਜਵਾਨ ਪੀੜ੍ਹੀ, ਅੱਜ ਸਾਡੇ ਬੱਚੇ ਜਿਹੜੇ ਕੁਰਾਹੇ ਪੈ ਰਹੇ ਨੇ, ਉਹ ਬਿਲਕੁਲ ਉਹ ਸਾਡੀ ਜਿਹੜੀ ਨੌਜਵਾਨੀ ਹੈ ਸਾਡੇ ਉਹਨੂੰ ਬਚਾਓ। ਇੰਨਾ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।